ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਜਿਹੜੀ ਹੁੰਦੀ ਹੈ, ਬਹੁਤ ਵੱਡੀ ਇੱਜ਼ਤ ਹੈ। ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ, ਰੱਬ ਤੋਂ ਬਾਅਦ ਕਹਿੰਦੇ ਕਿ ਔਰਤ ਦਾ ਦੂਜਾ ਨਾਂ ਆਉਂਦਾ ਆ। ਅਤੇ ਇਹ ਤੁਸੀਂ ਕਿਸੇ ਮਤਲਬ ਇੱਦਾਂ ਗਾਇਕ ਨੇ ਕਹਿਣਾ, ਭੇਡ ਕਹਿਣਾ, ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਤੇ ਐਕਸ਼ਨ ਹੋਊ ਮੈਮ ਇਹ 'ਤੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ, ਅਤੇ ਇਸ ਚੀਜ਼ ਦੀ ਜਵਾਬਦਾਰੀ ਉਹਨਾਂ ਨੂੰ ਦੇਣੀ ਪੈਣੀ ਹੈ ਔਰ ਜੋ ਵੀ ਇਹਨਾਂ ਦੇ ਇੰਡਸਟਰੀ ਦੇ ਅੰਦਰ ਫਿਰ ਸੈਂਸਰਸ਼ਿਪ ਹੋਏਗੀ, ਉਹਨਾਂ ਨੂੰ ਵੀ ਦੱਸ ਕੇ ਉਹਨਾਂ ਤੋਂ ਐਕਸ਼ਨ ਮੰਗਿਆ ਜਾਏਗਾ।
ਕਿਉਂਕਿ ਤੁਹਾਨੂੰ ਕੁਰਸੀ ਵੀ ਬੜੀ ਇਸ ਕਰਕੇ ਹੈ ਕਿ ਪੀੜਤ ਮਹਿਲਾਵਾਂ ਦੇ ਜਿਹੜੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਆਵਾਜ਼ ਉਠਾਓ। ਬਹੁਤ ਸਾਰੇ ਮਰਦ ਵੀ ਪੀੜਤ ਨੇ, ਕਿਤੇ ਨਾ ਕਿਤੇ ਉਹ ਵੀ ਤੁਹਾਡੇ ਕੋਲ ਆਉਂਦੇ, ਉਹਨਾਂ ਨੂੰ ਸ਼ਿਕਾਇਤ ਲੈ ਕੇ, ਜਾਂ ਸਿਰਫ ਮਹਿਲਾਵਾਂ ਹੀ ਆਉਂਦੀਆਂ ਨੇ?
ਦੇਖੋ, ਇੱਦਾਂ ਹੈ ਕਿ ਇਹ ਤਾਂ ਹੈ ਨਹੀਂ ਗਾ ਵੀ ਇਕੱਲਾ ਮਰਦ, ਮਤਲਬ ਮਰਦ ਨਹੀਂ ਪੀੜਤ ਹੁੰਦਾ।
ਜੀ
ਕੁਛ ਪਰਸੈਂਟੇਜ ਐਸਾ ਵੀ ਹੈ ਸੁਸਾਇਟੀ ਦੇ ਅੰਦਰ ਕਿ ਜਦੋਂ ਮਰਦ ਵੀ ਪੀੜਤ ਹੈ, ਕਿਉਂਕਿ ਗਰਲਸ ਜਿਹੜੀਆਂ ਉਹਨਾਂ ਵੀ ਉਹ ਵੀ ਵਧੀਕੀਆਂ ਕਰ ਜਾਂਦੀਆਂ ਨੇ। ਅਤੇ ਮੈਂ ਤਾਂ ਕਹਾਂਗੀ ਜੇ ਪੱਖ ਦੋਵਾਂ ਦਾ ਸੁਣਨਾ ਚਾਹੀਦਾ ਔਰ ਜੇ ਕੁੜੀ ਦੀ ਵਧੀਕੀ ਹੈ, ਘੂਰਨਾ ਤਾਂ ਉਹਨੂੰ ਵੀ ਪੈਣਾ ਹੀ ਹੈ।
ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ma'am, thank you so nice.
Thank you, thank you ਜੀ।